ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਪਲੀਜ਼ ਵੀਡੀਓ ਦੇਖਣ ਤੋਂ ਪਹਿਲਾਂ ਜਿਹੜੀਆਂ ਮੇਰੀਆਂ ਭੈਣਾਂ ਮੇਰੇ ਨਾਲ ਪਹਿਲੀ ਵਾਰ ਜੁੜ ਰਹੀਆਂ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਵੀ ਪ੍ਰੈਸ ਕਰ ਲਓ ਜੀ, ਤਾਂ ਕਿ ਜਿਹੜੀ ਅਸੀਂ ਡੇਲੀ ਅਪਲੋਡ ਕਰਦੇ ਹਾਂ ਵੀਡੀਓ ਤੁਹਾਨੂੰ ਸਾਰਿਆਂ ਨੂੰ ਮਿਲ ਸਕੇ ਜੀ। ਸਾਡੇ ਕੋਲ ਸ਼ਾਪ ਤੇ ਸਾਡੇ ਕੋਲ ਕਾਫੀ ਸਾਰੇ ਸੂਟ ਜਿਵੇਂ ਅਵੇਲੇਬਲ ਹੈ ਜੀ, ਅਸੀਂ ਦਿਖਾ ਰਹੇ ਹਾਂ ਤੁਹਾਨੂੰ। ਕਿਸੇ ਵੀ ਤਰ੍ਹਾਂ ਦਾ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ, ਸਾਡੇ ਕੋਲ ਤੁਸੀਂ ਬਾਏ ਕਰ ਸਕਦੇ ਹੋ। ਬਹੁਤ ਪਿਆਰੇ ਪਿਆਰੇ ਸੂਟ ਮਿਲਣਗੇ ਕਾਟਨ ਸਟਾਫ ਦੇ ਵਿੱਚ, ਟੈਬੀ ਕਾਟਨ ਸਟਾਫ ਦੇ ਵਿੱਚ, ਡਿਵਾਈਨ ਸਿਲਕ ਦੇ ਵਿੱਚ ਵੀ ਤੁਹਾਨੂੰ ਮਿਲਣਗੇ ਸੂਟ ਸਾਡੇ ਕੋਲੋਂ, ਸੀਰਤ ਕਲੈਕਸ਼ਨ ਦੇ ਵਿੱਚ ਵੀ ਮਿਲਣਗੇ। ਬਹੁਤ ਸਾਰੇ ਸੂਟ ਜਿਹੜੇ ਸਾਡੇ ਕੋਲ ਅਵੇਲੇਬਲ ਹੈ ਜੀ। ਅੱਗੇ ਤੁਸੀਂ ਦੇਖ ਸਕਦੇ ਹੋ, ਚੈੱਕ ਕਰੀ ਚਲੋ, ਪ੍ਰਿੰਟ ਬੜੇ ਪਿਆਰੇ ਪਿਆਰੇ ਪ੍ਰਿੰਟ ਰਹਿਣ ਵਾਲੇ ਆ। ਦੇਖੋ ਸੀਰਤ ਕਲੈਕਸ਼ਨ, ਕਲਰ ਦੇਖੋ, ਪ੍ਰਿੰਟ ਦੇਖੋ, ਬਹੁਤ ਪਿਆਰਾ ਪ੍ਰਿੰਟ ਹੈ ਜੀ। ਚਨੂਨ ਦੇ ਵਿੱਚ ਵੀ ਤੁਹਾਨੂੰ ਕਲਰ ਮਿਲਣਗੇ, ਬੜੇ ਪਿਆਰੇ ਜਿਹੇ ਮਿਲਣਗੇ ਜੀ। ਟੈਬੀ ਦੇ ਵਿੱਚ ਵੀ ਮਿਲਣਗੇ, ਜਾਰਜਟ ਦੇ ਵਿੱਚ ਵੀ ਮਿਲਣਗੇ ਤੁਹਾਨੂੰ। ਸਾਡੇ ਕੋਲੇ ਕਾਫੀ ਤਰ੍ਹਾਂ ਦੇ ਜਿਹੜੇ ਸੂਟ ਆ ਅਵੇਲੇਬਲ ਹੈ। ਜਿਹੜਾ ਵੀ ਤੁਹਾਨੂੰ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਤੁਸੀਂ ਸਾਡੇ ਕੋਲੋਂ ਬਾਏ ਕਰ ਸਕਦੇ ਹੋ ਜੀ। ਠੀਕ ਹੈ ਜੀ। ਅੱਜ ਦੀ ਜਿਹੜੀ ਸਾਡੀ ਮੇਨ ਵੀਡੀਓ ਰਹਿਣ ਵਾਲੀ ਹੈ, ਉਹ ਰਹਿਣ ਵਾਲੀ ਹੈ ਜੀ ਸ਼ਿਮਰ ਦੀ, ਸ਼ਿਮਰ ਕਾਟਨ ਲਾਨ ਸਟਾਫ ਰਹਿਣ ਵਾਲਾ ਜੀ। ਦਿਖਾਉਣ ਲੱਗੇ ਤੁਹਾਨੂੰ ਅੱਜ ਦੇ ਜਿਹੜੇ ਸਾਡੇ ਸੂਟ ਹੈ, ਮੇਨ ਸੂਟ ਹੈ ਜੀ, ਉਹ ਅਸੀਂ ਲੈ ਕੇ ਆਏ ਤੁਹਾਡੇ ਵਾਸਤੇ। ਜਿਹੜੀ ਸਾਡੀ ਕਲੈਕਸ਼ਨ ਰਹਿਣ ਵਾਲੀ ਹੈ ਸ਼ਿਮਰ ਕਾਟਨ ਦੀ, ਦਿਖਾ ਸਕਦੇ ਹਾਂ ਤੁਹਾਨੂੰ, ਲਿਖਿਆ ਹੋਇਆ ਸੀ ਕਾਟਨ ਲਾਨ ਸ਼ਿਮਰ। ਬਾਟਮ ਵੀ ਤੁਹਾਨੂੰ ਸ਼ਿਮਰ ਦੀ ਮਿਲਣ ਵਾਲੀ ਹੈ ਤੇ ਜਿਹੜਾ ਸ਼ਰਟ ਹੈ ਉਹ ਤਾਂ ਹੈ ਹੀ ਸ਼ਿਮਰ ਦੀ, ਤੇ ਜਿਹੜੀ ਬਾਟਮ ਆ ਉਹ ਵੀ ਸ਼ਿਮਰ ਦੀ ਮਿਲਣ ਵਾਲੀ ਹੈ। ਮੈਚਿੰਗ ਸੂਟ ਰਹੂਗਾ, ਮੈਚਿੰਗ ਸਟੱਫ ਲੈ ਕੇ ਆਏ ਆ, ਪ੍ਰਿੰਟ ਲੈ ਕੇ ਆਏ ਆ, ਬੜਾ ਪਿਆਰਾ ਜਿਹਾ ਤੁਹਾਡੇ ਵਾਸਤੇ। ਕਲਰ ਵੀ ਬੜੇ ਪਿਆਰੇ ਜਿਹੇ ਰਹਿਣਗੇ। ਦੇਖੋ ਜੀ, ਚੈੱਕ ਕਰੋ, ਇਹ ਲਾਈਟ ਜਿਹਾ ਫਰੋਜੀ ਕਲਰ ਹੈ। ਪ੍ਰਿੰਟ ਤੁਸੀਂ ਦੇਖ ਸਕਦੇ ਹੋ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ, ਕਾਟਨ ਲਾਨ ਸ਼ਿਮਰ ਹੈ। ਦੇਖ ਸਕਦੇ ਹੋ ਤੁਹਾਨੂੰ ਨਜ਼ਦੀਕ ਤੋਂ, ਕਾਟਨ ਲਾਨ ਸ਼ਿਮਰ ਹੈ ਜੀ। ਠੀਕ ਹੈ ਜੀ। ਮੈਚਿੰਗ ਤੁਹਾਨੂੰ ਦਵਾਂਗੇ ਇਹਦੇ ਨਾਲ ਸ਼ਿਮਰ ਦੀ ਬਾਟਮ। ਦੇਖੋ ਇਹ ਵਾਲੀ ਰਹਿਣ ਵਾਲੀ ਹੈ ਮੈਚਿੰਗ ਸੈਲਫ ਪ੍ਰਿੰਟ ਦੇ ਵਿੱਚ ਸ਼ਿਮਰ ਦੀ ਬਾਟਮ। ਠੀਕ ਹੈ ਜੀ। ਕਈ ਮੇਰੀਆਂ ਭੈਣਾਂ ਨੇ ਇਸ ਨੂੰ ਵੇਅਰ ਨਹੀਂ ਕੀਤਾ ਹੋਣਾ। ਇਹ ਇੰਨਾ ਸੌਫਟ ਸਟਾਫ ਹੈ ਜੀ, ਜੇ ਤੁਸੀਂ ਕਹਿ ਰਹੇ ਹੋ ਵੀ ਸ਼ਿਮਰ ਹੈ, ਚੁਭੂਗਾ, ਐਦਾਂ ਦਾ ਕੋਈ ਸਟਾਫ ਨਹੀਂ ਹੈ। ਤੁਸੀਂ ਇਹਨੂੰ ਵੇਅਰ ਕਰਕੇ ਦੇਖਿਓ, ਬਹੁਤ ਹੀ ਆਰਾਮਦਾਇਕ ਸਟਾਫ ਹੈ ਜੀ ਇਹ ਸ਼ਿਮਰ ਵਾਲਾ, ਕਾਟਨ ਸ਼ਿਮਰ ਬਹੁਤ ਆਰਾਮਦਾਇਕ ਸਟਾਫ ਹੈ। ਜਿਹੜੀਆਂ ਮੇਰੀਆਂ ਭੈਣਾਂ ਨੇ ਇਹ ਵੇਅਰ ਕੀਤਾ ਹੋਇਆ ਉਹਨਾਂ ਨੂੰ ਪਤਾ ਹੀ ਹੈ ਇਹਨਾਂ ਸੂਟਾਂ ਦਾ ਕਿਸ ਤਰ੍ਹਾਂ ਦਾ ਸਟਾਫ ਹੁੰਦਾ। ਇਹ ਬੜਾ ਪਿਆਰਾ ਜਿਹਾ ਤੇ ਬੜਾ ਸੌਫਟ ਵਾਲਾ ਸਟਾਫ ਰਹਿਣ ਵਾਲਾ ਹੁੰਦਾ। ਪ੍ਰਾਈਸ ਅਸੀਂ ਤੁਹਾਨੂੰ ਦੇ ਰਹੇ ਹਾਂ ਸਿਰਫ, ਦੇਖੋ ਜੀ, 875 ਦੇ ਵਿੱਚ ਤੁਸੀਂ ਇਹ ਵਾਲਾ ਸਾਡੇ ਕੋਲ ਸੂਟ ਬਾਈ ਕਰ ਸਕਦੇ ਹੋ। ਤੁਸੀਂ ਇਹ ਵਾਲਾ ਸੂਟ 1100 ਦੇ ਵਿੱਚ, 1050 ਦੇ ਵਿੱਚ ਲਿਆ ਹੋਊਗਾ, ਬਾਈ ਕੀਤਾ ਹੋਊਗਾ। ਅਸੀਂ ਸਿਰਫ ਤੁਹਾਨੂੰ ਸੀਜ਼ਨ ਆਫ ਹੋਣ ਕਰਕੇ ਸਿਰਫ 875 ਦੇ ਵਿੱਚ ਤੁਸੀਂ ਸਾਡੇ ਕੋਲੋਂ ਸ਼ਿਮਰ ਮੈਚਿੰਗ ਬਾਟਮ ਦੇ ਨਾਲ ਜਿਹੜਾ ਸੂਟ ਹੈ ਉਹ ਬਾਈ ਕਰ ਸਕਦੇ ਹੋ ਜੀ। ਪ੍ਰਿੰਟ ਵੀ ਚੈੱਕ ਕਰੋ, ਬੜਾ ਪਿਆਰਾ ਜਿਹਾ ਪ੍ਰਿੰਟ ਲੈ ਕੇ ਆਏ ਤੁਹਾਡੇ ਵਾਸਤੇ। ਬਾਟਮ ਵੀ ਸ਼ਿਮਰ ਦੀ ਰਹਿਣਗੀ। ਦੋ ਦੋ ਸੂਟ ਸਾਡੇ ਕੋਲ ਅਵੇਲੇਬਲ ਹੈ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ ਹੈ, ਸਕਰੀਨਸ਼ਾਟ ਲੈ ਕੇ ਸਾਡੇ ਕੋਲ ਤੁਸੀਂ ਬਾਈ ਕਰ ਸਕਦੇ ਹੋ ਜੀ।
ਕਲਰ ਪ੍ਰਿੰਟ ਤੁਹਾਨੂੰ ਬੜੇ ਸੋਹਣੇ ਜਿਹੇ ਮਿਲਣ ਵਾਲੇ ਆ। ਇੱਕ ਇਹ ਵਾਲਾ ਕਲਰ ਮਿਲੂਗਾ, ਇਹ ਵੀ ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ ਹੈ। ਗੋਲਡਨ ਸਕਿਨ ਕਲਰ ਹੈ ਜੀ, ਅਸੀਂ ਇਹਨੂੰ ਗੋਲਡਨ ਸਕਿਨ ਕਲਰ ਕਹਿ ਸਕਦੇ ਹਾਂ। ਬੜਾ ਪਿਆਰਾ ਜਿਹਾ ਪ੍ਰਿੰਟ ਦੇਖੋ ਕਿੰਨਾ ਪਿਆਰਾ, ਪ੍ਰਿੰਟ ਵੀ ਦੇਖੋ ਕਿੰਨਾ ਪਿਆਰਾ ਤੇ ਕਲਰ ਦੇਖੋ ਗੋਲਡਨ ਸਕਿਨ ਕਲਰ ਹੈ ਜੀ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ। ਕਾਟਨ ਲਾਨ ਸ਼ਿਮਰ ਹੈ ਜੀ, ਕਾਟਨ ਲਾਨ ਸ਼ਿਮਰ ਹੈ। ਬਾਟਮ ਵੀ ਤੁਹਾਨੂੰ ਸ਼ਿਮਰ ਦੀ ਮਿਲਣ ਵਾਲੀ ਹੈ। ਮੈਚਿੰਗ ਸੂਟ ਰਹਿਣ ਵਾਲਾ, ਸੈਲਫ ਪ੍ਰਿੰਟ ਦੇ ਵਿੱਚ ਮਿਲੂਗੀ ਤੁਹਾਨੂੰ ਸ਼ਿਮਰ ਦੀ ਬਾਟਮ। ਤੁਸੀਂ ਇਹ ਸੂਟ ਲਿਆ ਹੋਊਗਾ 1100 ਦੇ ਵਿੱਚ, 1200 ਦੇ ਵਿੱਚ, 1050 ਦੇ ਵਿੱਚ ਲਿਆ ਹੋਊਗਾ। ਅਸੀਂ ਸਿਰਫ ਤੁਹਾਨੂੰ ਮੈਚਿੰਗ ਸੂਟ ਦੇ ਰਹੇ ਹਾਂ। ਵੇਖੋ ਜੀ, ਕਾਟਨ ਲਾਨ ਸ਼ਿਮਰ ਦਾ ਸਿਰਫ 875 ਦੇ ਵਿੱਚ, 875 ਦੇ ਵਿੱਚ ਤੁਸੀਂ ਸਾਡੇ ਕੋਲੋਂ ਕਾਟਨ ਲਾਨ ਸ਼ਿਮਰ ਦਾ ਜਿਹੜਾ ਸੂਟ ਹੈ ਉਹ ਬਾਈ ਕਰ ਸਕਦੇ ਹੋ ਜੀ। ਸਕਰੀਨਸ਼ਾਟ ਲਈ ਚੱਲੋ ਤੇ ਜਿਹੜਾ ਆਪਣਾ ਆਰਡਰ ਹੈ ਉਹ ਬੁੱਕ ਕਰੀ ਚੱਲੋ ਜੀ। ਪ੍ਰਿੰਟ ਚੈੱਕ ਕਰੀ ਚੱਲੋ, ਬੜੇ ਪਿਆਰੇ ਜਿਹੇ ਪ੍ਰਿੰਟ ਰਹਿਣ ਵਾਲੇ ਆ। ਲਾਈਟ ਵੀ ਕਲਰ ਹੈ ਨਾ, ਇਹ ਲਾਈਟ ਲੱਗ ਰਿਹਾ, ਪ੍ਰਿੰਟ ਐਦਾਂ ਦਾ ਬਣਿਆ ਹੋਇਆ, ਇਹ ਲਾਈਟ ਵੀ ਲੱਗ ਰਿਹਾ ਤੇ ਡਾਰਕ ਵੀ ਲੱਗ ਰਿਹਾ। ਬਹੁਤ ਪਿਆਰੀ ਪ੍ਰਿੰਟਿੰਗ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ। ਸਾਡੇ ਕੋਲ ਤਿੰਨ ਕਲਰ ਅਵੇਲੇਬਲ ਹੈ, ਦੋ ਦੋ ਸੂਟ ਅਵੇਲੇਬਲ ਹੈ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਜਿਹੜੀਆਂ ਮੇਰੀਆਂ ਭੈਣਾਂ ਆਪਣਾ ਆਰਡਰ ਬੁੱਕ ਕਰਨਾ ਚਾਹੁੰਦੀਆਂ ਤੇ ਸਾਡੇ ਕੋਲੋਂ ਕਰ ਸਕਦੀਆਂ ਜੀ। ਇਹ ਪਿਸਤਾ ਕਲਰ ਹੈ, ਦੇਖੋ ਜੀ, ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ, ਪ੍ਰਿੰਟ ਦੇਖੋ ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ ਹੈ। ਸ਼ਰਟ ਵੀ ਸ਼ਿਮਰ ਦੀ ਮਿਲਣ ਵਾਲੀ ਹੈ, ਕਾਟਨ ਲਾਨ ਸ਼ਿਮਰ, ਤੇ ਬਾਟਮ ਵੀ ਤੁਹਾਨੂੰ ਸ਼ਿਮਰ ਦੀ ਮਿਲਣ ਵਾਲੀ ਹੈ ਜੀ। ਠੀਕ ਹੈ ਜੀ, ਬਾਟਮ ਵੀ ਸ਼ਿਮਰ ਦੀ ਮਿਲਣ ਵਾਲੀ ਹੈ। ਇਹ ਵਾਲਾ ਸੇਮ ਕਲਰ ਹੈ ਜੀ। ਠੀਕ ਹੈ ਜੀ, ਬਾਟਮ ਵੀ ਸ਼ਿਮਰ ਦੀ ਮਿਲੂਗੀ ਤੇ ਸ਼ਰਟ ਵੀ ਸ਼ਿਮਰ ਦੀ ਮਿਲੂਗੀ। ਪ੍ਰਿੰਟ ਚੈੱਕ ਕਰੋ, ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ ਹੈ। ਸਿਰਫ 875 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਠੀਕ ਹੈ ਜੀ, ਦੋ ਦੋ ਸੂਟ ਸਾਡੇ ਕੋਲੇ ਅਵੇਲੇਬਲ ਹੈ। ਇਸ ਤੋਂ ਅੱਗੇ ਤੁਹਾਨੂੰ ਦਿਖਾਉਣ ਲੱਗੇ ਹਾਂ ਜੀ, ਇੱਕ ਸਾਡੇ ਕੋਲੇ ਸ਼ਿਮਰ ਦੇ ਪੂਰਾ ਸੂਟ ਸਾਡੇ ਕੋਲੇ ਸੈਲਫ ਪ੍ਰਿੰਟ ਦੇ ਵਿੱਚ ਆਇਆ। ਠੀਕ ਹੈ ਜੀ, ਤਮੰਨਾ ਰਹਿਣ ਵਾਲਾ ਬ੍ਰਾਂਡ। ਠੀਕ ਹੈ ਜੀ, ਇਹ ਵਾਲਾ ਜਿਹੜਾ ਸੂਟ ਹੈ ਜੀ, ਕਈ ਮੇਰੀ ਭੈਣਾਂ ਨਾ ਜ਼ਿਆਦਾ ਫਲਾਵਰ ਨਹੀਂ ਪਸੰਦ ਕਰਦੀਆਂ, ਜਿਹੜੀਆਂ ਮੇਰੀਆਂ ਥੋੜੀਆਂ ਏਜਡ ਹੁੰਦੀਆਂ ਨੇ ਮੇਰੀਆਂ ਸਿਸਟਰ, ਤੇ ਉਹ ਵਾਲਾ ਜਿਹੜਾ ਇਹ ਜਿਹੜਾ ਪ੍ਰਿੰਟ ਨਹੀਂ ਪਸੰਦ ਕਰਦੀਆਂ ਤਾਂ ਜ਼ਿਆਦਾ ਫਲਾਵਰ ਵਾਲਾ, ਤਾਂ ਐਦਾਂ ਅਸੀਂ ਉਹਨਾਂ ਵਾਸਤੇ ਲੈ ਕੇ ਆਏ ਆ ਥੋੜਾ ਜਿਹਾ ਸੈਲਫ ਪ੍ਰਿੰਟ ਦੇ ਵਿੱਚ ਸ਼ਿਮਰ ਦਾ। ਸ਼ਿਮਰ ਪਾਉਣੀ ਹਰ ਇੱਕ ਨੂੰ ਪਸੰਦ ਹੁੰਦੀ ਹੈ ਜੀ, ਬੜਾ ਸੋਹਣਾ ਜਿਹਾ ਸਟੱਫ ਰਹਿਣ ਵਾਲਾ ਹੈ। ਸ਼ਿਮਰ ਹਰ ਇੱਕ ਨੂੰ ਪਸੰਦ ਹੁੰਦੀ ਹੈ। ਕਲਰ ਥੋੜਾ ਜਿਹਾ ਆ ਰਿਹਾ ਥੋੜਾ ਜਿਹਾ ਕਾਲਸ ਵਿੱਚ, ਪਰ ਬਹੁਤ ਪਿਆਰਾ ਕਲਰ ਰਹਿਣ ਵਾਲਾ ਹੈ। ਠੀਕ ਹੈ ਜੀ, ਤਮੰਨਾ ਦਾ ਰਹੂਗਾ ਇਹ ਬ੍ਰਾਂਡ। ਪੂਰਾ ਕੰਪਲੀਟ ਸੂਟ ਹੈ ਜੀ ਸਾਡੇ ਕੋਲੇ, ਦਿਖਾ ਸਕਦੇ ਹਾਂ ਤੁਹਾਨੂੰ ਤਮੰਨਾ। ਦੇਖੋ ਜੀ, ਤਮੰਨਾ ਸ਼ਿਮਰ ਹੈ ਜੀ ਇਹ। ਵੱਡੇ ਪਣੇ ਦਾ 3.5 ਮੀਟਰ ਸਟੱਫ ਰਹਿਣ ਵਾਲਾ ਹੈ।
ਠੀਕ ਹੈ, ਤੁਸੀਂ ਇਹਦੇ ਉੱਪਰ ਜਿਹੜੀਆਂ ਮੇਰੀਆਂ ਭੈਣਾਂ ਇਹਦੇ ਉੱਪਰ ਜੇਕਰ ਵਰਕ ਕਰਵਾਉਣਾ ਚਾਹੁੰਦੀਆਂ ਤਾਂ ਤੁਸੀਂ ਇਹਦੇ ਉੱਪਰ ਵਰਕ ਵੀ ਕਰਵਾ ਸਕਦੇ ਆ। ਸੈਲਫ ਪ੍ਰਿੰਟ ਦੇ ਵਿੱਚ ਬਣਿਆ ਹੋਇਆ ਬੜਾ ਪਿਆਰਾ ਜਿਹਾ ਪ੍ਰਿੰਟ ਹੈ, ਕਲਰ ਵੀ ਬੜਾ ਪਿਆਰਾ ਜਿਹਾ। ਇਹ ਵਾਲਾ ਸੇਮ ਕਲਰ ਹੈ ਜੀ, ਦੇਖੋ ਜਿਹੜਾ ਅਸੀਂ ਹੁਣ ਕੈਮਰੇ 'ਚ ਦਿਖਾ ਰਹੇ ਹਾਂ ਨਾ, ਇਹ ਸੇਮ ਇਹ ਕਲਰ ਹੈ ਜੀ। ਠੀਕ ਹੈ ਜੀ, ਇਹ ਵਾਲਾ ਸੇਮ ਕਲਰ ਹੈ। ਪ੍ਰਾਈਸ ਦੇ ਰਹੇ ਹਾਂ ਤੁਹਾਨੂੰ ਸਿਰਫ ਅਸੀਂ 750, 750 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਵੱਡੇ ਪਣੇ ਦਾ ਰਹਿਣ ਵਾਲਾ ਸੂਟ ਇਹ। ਇਹਦੇ ਵਿੱਚ ਇੱਕ ਕਲਰ ਤੁਹਾਨੂੰ ਹੋਰ ਮਿਲੂਗਾ ਜੀ, ਤਮੰਨਾ ਬ੍ਰਾਂਡ ਦਾ ਰਹਿਣ ਵਾਲਾ ਇਹ ਵੀ। ਦੇਖੋ, ਇਹ ਵੀ ਸੈਲਫ ਪ੍ਰਿੰਟ ਦੇ ਵਿੱਚ ਹੈ। ਜੇਕਰ ਤੁਸੀਂ ਇਹਦੇ ਉੱਪਰ ਵਰਕ ਕਰਵਾਉਣਾ ਚਾਹੁੰਦੇ ਹੋ, ਵਰਕ ਕਰਵਾ ਕੇ ਕੋਈ ਪਾਰਟੀ ਵੇਅਰ ਸੂਟ ਰੈਡੀ ਕਰਨਾ ਚਾਹੁੰਦੇ ਹੋ ਤਾਂ ਇਹ ਵੀ ਤੁਸੀਂ ਰੈਡੀ ਕਰ ਸਕਦੇ ਹੋ। ਸੈਲਫ ਪ੍ਰਿੰਟ ਦੇ ਵਿੱਚ ਰਹਿਣ ਵਾਲਾ। ਕਈਆਂ ਮੇਰੀਆਂ ਭੈਣਾਂ ਨੂੰ ਫਲਾਵਰ ਨਹੀਂ ਪਸੰਦ ਹੁੰਦਾ, ਸੈਲਫ ਪ੍ਰਿੰਟ ਦੇ ਵਿੱਚ ਸ਼ਿਮਰ ਅਸੀਂ ਲੈ ਕੇ ਆਏ ਹਾਂ ਜੀ, ਸ਼ਿਮਰ ਪਾਉਣੀ ਪਸੰਦ ਹੁੰਦੀ ਹੈ। ਕਲਰ ਦੇਖੋ, ਬੜਾ ਪਿਆਰਾ ਜਿਹਾ ਕਾਫੀ ਜਿਹਾ ਸ਼ੇਡ ਆ ਜੀ, ਕਾਲਸ ਚ ਆ ਰਿਹਾ ਪਰ ਇਹ ਵਾਲਾ, ਠੀਕ ਹੈ ਜੀ, ਜਿਹੜਾ ਅਸੀਂ ਕਲਰ ਦਿਖਾ ਰਹੇ ਹਾਂ, ਪਰ ਕਲਰ ਬੜਾ ਪਿਆਰਾ ਜੀ। ਇਹ ਥੋੜਾ ਜਿਹਾ ਕੈਮਰੇ ਵਿੱਚ ਨਾ ਅਲੱਗ ਜਿਹਾ ਕਲਰ ਆ ਰਿਹਾ, ਕਾਲਸ ਦੇ ਵਿੱਚ ਜ਼ਿਆਦਾ ਕਾਫੀ ਸ਼ੇਡ ਜਿਹਾ ਆ ਰਿਹਾ, ਪਰ ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ। ਬਹੁਤ ਪਿਆਰਾ ਕਲਰ ਰਹਿਣ ਵਾਲਾ ਜੀ ਇਹ। ਠੀਕ ਹੈ, ਤੁਸੀਂ ਇਹਦੇ ਉੱਪਰ ਨਾ ਵਰਕ ਵੀ ਕਰਵਾ ਸਕਦੇ ਹੋ। ਜੇ ਤੁਸੀਂ ਐਦਾਂ ਸੂਟ ਰੈਡੀ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਐਦਾਂ ਵੀ ਰੈਡੀ ਕਰ ਸਕਦੇ ਹੋ। 750 ਰਹਿਣ ਵਾਲੀ ਇਹਦੀ ਪ੍ਰਾਈਸ। ਇਸ ਤੋਂ ਅੱਗੇ ਲੈ ਕੇ ਤੁਹਾਡੇ ਵਾਸਤੇ ਅਸੀਂ ਕਾਟਨ ਸਟੱਫ। ਸਾਡੇ ਕੋਲ ਜਿਹੜੇ ਕਾਟਨ ਦੇ ਸੂਟ ਅਸੀਂ ਦੁਬਾਰਾ, ਸਾਡੇ ਕੋਲੇ ਕਾਟਨ ਦੇ ਸੂਟ ਆਏ ਸੀ, ਕਈਆਂ ਮੇਰੀਆਂ ਭੈਣਾਂ ਦੀ ਡਿਮਾਂਡ ਸੀ ਵੀ ਦੁਬਾਰਾ ਕਾਟਨ ਵੀ ਲੈ ਕੇ ਆਓ। ਠੀਕ ਹੈ ਜੀ, ਤੁਹਾਡੇ ਕੋਲ ਜਿਹੜੇ ਕੁਛ ਸਾਡੀ ਸ਼ਾਪ ਤੇ ਜੀ ਇਹ ਸੇਲ ਹੋ ਚੁੱਕੇ ਆ, ਕੁਛ ਸਾਡੇ ਕੋਲੇ ਪਏ ਆ, ਅਸੀਂ ਦਿਖਾਉਣ ਲੱਗੇ ਆ। ਪ੍ਰਿੰਸੈਸ ਕਲੈਕਸ਼ਨ ਹੈ, ਆਲ ਓਵਰ ਸੂਟ ਰਹਿਣ ਵਾਲਾ। ਪ੍ਰਿੰਟ ਦੇਖੋ, ਬੜਾ ਪਿਆਰਾ ਜਿਹਾ ਪ੍ਰਿੰਟ ਰਹੂਗਾ ਜੀ, ਪ੍ਰਿੰਟ ਬੜਾ ਪਿਆਰਾ ਜਿਹਾ ਰਹਿਣ ਵਾਲਾ ਹੈ। ਠੀਕ ਹੈ ਜੀ, ਪ੍ਰਾਈਸ ਦੇ ਰਹੇ ਸਿਰਫ 500। 500 ਦੇ ਵਿੱਚ ਤੁਸੀਂ ਇਹ ਵਾਲਾ ਪ੍ਰਿੰਸੈਸ ਕਲੈਕਸ਼ਨ ਦਾ ਆਲ ਓਵਰ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਇੱਕ ਇਹ ਵਾਲਾ ਕਲਰ ਮਿਲੂਗਾ ਤੁਹਾਨੂੰ, ਦੇਖੋ ਇੱਕ ਇਹ ਵਾਲਾ ਕਲਰ ਮਿਲੂਗਾ, ਆਲ ਓਵਰ ਸੂਟ ਰਹਿਣ ਵਾਲਾ ਜੀ, ਇਹ ਆਲ ਓਵਰ ਸੂਟ ਰਹਿਣ ਵਾਲਾ ਪ੍ਰਿੰਸੈਸ ਕਲੈਕਸ਼ਨ ਹੈ। ਪ੍ਰਿੰਟ ਦੇਖੋ, ਬਹੁਤ ਪਿਆਰਾ ਪ੍ਰਿੰਟ ਹੈ ਜੀ, ਕਲਰ ਵੀ ਬੜਾ ਪਿਆਰਾ। 500 ਰੁਪਏ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। 500 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਬਾਈ ਕਰ ਸਕਦੇ ਹੋ। ਅਗਲਾ ਕਲਰ ਚੈੱਕ ਕਰੋ, ਇਹ ਮਸਟਰਡ ਸ਼ੇਡ ਦੇ ਵਿੱਚ ਮਹਿੰਦੀਆ ਜਿਹਾ ਕਲਰ ਹੈ, ਸੁੱਕਾ ਮਹਿੰਦੀਆ ਜਿਹਾ ਕਲਰ ਹੈ ਜੀ, ਬੜਾ ਪਿਆਰਾ ਜਿਹਾ ਕਲਰ ਹੈ, ਪ੍ਰਿੰਟ ਵੀ ਬੜਾ ਪਿਆਰਾ ਜਿਹਾ ਰਹਿਣ ਵਾਲਾ। 500 ਰੁਪਏ ਦੇ ਵਿੱਚ ਤੁਸੀਂ ਪ੍ਰਿੰਸੈਸ ਕਲੈਕਸ਼ਨ ਦਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਇਹ ਵਾਲਾ ਦੇਖੋ ਜੀ, ਛੋਟੀ ਬੂਟੀ ਦਾ ਪ੍ਰਿੰਟ ਹੈ, ਥੋੜਾ ਛੋਟੀ ਬੂਟੀ ਦਾ ਪ੍ਰਿੰਟ ਹੈ, ਕਲਰ ਵੀ ਬੜਾ ਪਿਆਰਾ ਜਿਹਾ ਲੈ ਕੇ ਆਏ ਹਾਂ ਅਸੀਂ ਤੁਹਾਡੇ ਵਾਸਤੇ। ਠੀਕ ਹੈ ਜੀ, ਬੜਾ ਕਲਰ ਪਿਆਰਾ ਜਿਹਾ ਲੈ ਕੇ ਆਏ ਹਾਂ, ਚੈੱਕ ਕਰ ਸਕਦੇ ਹੋ। 500 ਰੁਪਏ ਦੇ ਤੁਸੀਂ ਆਲ ਓਵਰ ਪ੍ਰਿੰਸੈਸ ਕਲੈਕਸ਼ਨ ਦਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਪ੍ਰਿੰਸੈਸ ਕਲੈਕਸ਼ਨ ਦਾ ਸਾਡੇ ਕੋਲੋਂ ਸੂਟ ਬਾਈ ਕਰ ਸਕਦੇ ਹੋ। ਇੱਕ ਇਹ ਵਾਲਾ ਕਲਰ ਰਹਿਣ ਵਾਲਾ ਹੈ, ਪ੍ਰਿੰਸੈਸ ਕਲੈਕਸ਼ਨ ਰਹਿਣ ਵਾਲੀ ਹੈ। ਇੱਕ ਇਹ ਵਾਲਾ ਕਲਰ ਮਿਲੂਗਾ ਤੁਹਾਨੂੰ ਬਲੈਕ ਬੇਸ ਦੇ ਵਿੱਚ। 500 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਠੀਕ ਹੈ ਜੀ। ਦੇਖੋ ਜੀ, ਪ੍ਰਿੰਟ ਦੇਖੋ, ਛੋਟਾ ਛੋਟਾ ਪ੍ਰਿੰਟ ਹੈ ਜੀ, ਵਾਈਨ ਸ਼ੇਡ ਹੈ। ਠੀਕ ਹੈ ਜੀ, ਇਸ ਨੂੰ ਦੱਸ ਦਿੰਦੇ ਤੁਹਾਨੂੰ ਕਲਰ ਕਿਹੜਾ ਹੈ, ਵਾਈਨ ਸ਼ੇਡ ਹੈ। ਥੋੜਾ ਜਿਹਾ ਕਲਰ ਅਲੱਗ ਆ ਰਿਹਾ, ਵਾਈਨ ਸ਼ੇਡ ਹੈ। ਪ੍ਰਿੰਟ ਚੈੱਕ ਕਰ ਸਕਦੇ ਹੋ, ਬੜਾ ਛੋਟਾ ਛੋਟਾ ਪ੍ਰਿੰਟ ਬਣਿਆ ਹੋਇਆ, ਬੜਾ ਪਿਆਰਾ ਜਿਹਾ ਪ੍ਰਿੰਟ ਬਣਿਆ ਹੋਇਆ। ਠੀਕ ਹੈ, 500 ਦੇ ਵਿੱਚ ਤੁਸੀਂ ਆਲਓਵਰ ਸੂਟ ਪ੍ਰਿੰਸੈਸ ਕਲੈਕਸ਼ਨ ਦਾ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਇੱਕ ਇਹ ਵਾਲਾ ਪ੍ਰਿੰਟ ਹੈ ਜੀ, ਦੇਖੋ ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਹੈ। ਕਲਰ ਦੇਖੋ, ਬੜਾ ਪਿਆਰਾ ਜਿਹਾ ਕਲਰ ਹੈ। ਦੋ ਸੂਟ ਸਾਡੇ ਕੋਲ ਇੱਕੋ ਕਲਰ ਦੇ ਅਵੇਲੇਬਲ ਹੈ। ਠੀਕ ਹੈ ਜੀ, ਦੋ ਸੂਟ ਇੱਕੋ ਜਿਹੇ ਸਾਡੇ ਇੱਕ ਕਲਰ ਦੇ ਅਵੇਲੇਬਲ ਹੈ। 500 ਦੇ ਤੁਸੀਂ ਇਹ ਵਾਲੇ ਸਾਡੇ ਕੋਲ ਸੂਟ ਕਾਟਨ ਦੇ ਬਾਏ ਕਰ ਸਕਦੇ ਹੋ। ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ, ਮੇਰੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰੋ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਜੋ ਸਾਡੀ ਲੋਕੇਸ਼ਨ ਰਹਿਣ ਵਾਲੀ ਹੈ ਜੀ, ਅਸੀਂ ਤੁਹਾਨੂੰ ਦੱਸਣ ਲੱਗੇ ਹਾਂ ਜੀ। ਸਾਡੀ ਜਿਹੜੀ ਲੋਕੇਸ਼ਨ ਹੈ ਜੀ, ਅਸੀਂ District Mansa Budhlada ਤੋਂ ਬਿਲੋਂਗ ਕਰਦੇ ਹਾਂ ਜੀ। ਜੇਕਰ ਤੁਸੀਂ ਮੇਰੀ ਸ਼ਾਪ ਤੇ ਵਿਜ਼ਿਟ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਭਿੱਖੀ ਰੋਡ ਤੋਂ ਆ ਰਹੇ ਹੋ ਤਾਂ ਤੁਹਾਨੂੰ ਰੇਲਵੇ ਜਿਹੜਾ ਪੁਲ ਬਣਿਆ ਹੋਇਆ, ਠੀਕ ਹੈ ਜੀ, ਰੇਲਵੇ ਪੁਲ ਆ, ਕ੍ਰਾਸ ਕਰਨਾ ਪਊਗਾ। ਜਦੋਂ ਤੁਸੀਂ ਪੁਲ ਨੂੰ ਕ੍ਰਾਸ ਕਰ ਲਿਆ ਤੇ ਪੁਲ ਦੀ ਖੱਬੀ ਸਾਈਡ ਆ ਕੇ ਅੰਦਰ ਨੂੰ ਆਉਣਾ ਜੀ, ਖੱਬੀ ਸਾਈਡ ਅੰਦਰ ਨੂੰ ਆਉਣਾ ਪੁਲ ਦੀ। ਅੱਗੇ ਤੁਹਾਨੂੰ ਇੱਕ ਟਾਇਰਾਂ ਵਾਲੀ ਦੁਕਾਨ ਮਿਲਣ ਵਾਲੀ ਹੈ, ਉਹਦੇ ਨਾਲ ਵਾਲੀ ਗਲੀ ਦੇ ਵਿੱਚ ਐਂਟਰ ਕਰਕੇ ਸਾਡੀ ਸ਼ਾਪ ਹੈ ਜੀ। ਜੇਕਰ ਤੁਸੀਂ Boha Road ਵੱਲੋਂ ਆ ਰਹੇ ਹੋ, ਰਤੀਆ Boha Road ਵੱਲੋਂ ਆ ਰਹੇ ਹੋ, ਤਾਂ ਤੁਸੀਂ ਰੇਲਵੇ ਪੁਲ ਨੂੰ ਕ੍ਰਾਸ ਨਹੀਂ ਕਰਨਾ। ਅਮਰ ਪੈਟਰੋਲ ਪੰਪ ਵਾਲੀ ਸਾਈਡ, ਠੀਕ ਹੈ ਜੀ, ਅਮਰ ਪੈਟਰੋਲ ਪੰਪ ਵਾਲੀ ਸਾਈਡ, ਰਾਈਟ ਸਾਈਡ ਤੁਸੀਂ ਅੰਦਰ ਨੂੰ ਆਉਣਾ ਪੁਲ ਦੇ। ਅੰਦਰ ਨੂੰ ਤੁਸੀਂ ਆ ਕੇ ਜੀ ਥੋੜਾ ਜਿਹਾ ਅੱਗੇ ਆਉਣਾ, ਇੱਕ ਟਾਇਰਾਂ ਵਾਲੀ ਦੁਕਾਨ ਤੁਹਾਨੂੰ ਮਿਲਣ ਵਾਲੀ ਹੈ। ਉਹਦੇ ਨਾਲ ਵਾਲੀ ਗਲੀ ਦੇ ਵਿੱਚ ਐਂਟਰ ਕਰਕੇ ਸਾਡੀ ਸ਼ਾਪ ਹੈ Waheguru Cloth House. ਗਲੀ ਦੇ ਮੋੜ ਤੇ ਸਾਡਾ ਪੋਸਟਰ ਲੱਗਿਆ, ਤਾਂ ਤੁਸੀਂ ਮੇਰੀ ਸ਼ਾਪ ਤੇ ਵਿਜ਼ਿਟ ਕਰਕੇ ਵੀ ਮੇਰੇ ਕੋਲ ਤੁਸੀਂ ਇਹ ਵਾਲੇ ਸੂਟ ਬਾਈ ਕਰ ਸਕਦੇ ਹੋ। ਠੀਕ ਹੈ ਜੀ, ਪਲੀਜ਼ ਮੇਰੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰੋ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ।